ਹਾਏ ਰੱਬਾ, ਆ ਭਾਜੀ ਤੇ ਨਵਾਂ ਹੀ ਸੁਨਾ ਦੇ ਗਿਆ। ਮੇਰੀਆਂ ਤੇ ਸਕੀਮਾਂ ਤੇ ਸਾਰਾ ਪਾਣੀ ਫਿਰ ਗਿਆ। ਉਹਨਾਂ ਨੇ ਤੇ ਘਰ ਜਵਾਈ ਰੱਖ ਲੈਣਾ ਵਾ। ਫੇਰ ਅਸੀਂ ਕੀ ਕਰਾਂਗੇ? ਮੈਂ ਤੇ ਬੜਾ ਕੁਝ ਸੋਚ ਕੇ ਬੈਠੀ ਆ ਵੀ ਉਹਨੂੰ ਉਹਦੇ ਨਾਲ ਵਿਆਹ ਦੂੰਗੀ ਆਪਣੀ ਸਹੇਲੀ ਦੇ ਮੁੰਡੇ ਨਾਲ, ਫਿਰ ਸਾਰਾ ਕੁਝ ਆਪਣਾ ਹੀ ਆ।
ਰਘਬੀਰ।
ਹਾਂਜੀ ਵੀਰ ਜੀ।
ਆ ਜਾ, ਇੱਧਰ ਹੀ ਆ ਜਾ।
ਕੰਮ ਹੀ ਕੋਈ?
ਆਹੋ, ਮੈਂ ਬਲਜੀਤ ਨੂੰ ਵੀ ਆਖ ਕੇ ਆਇਆ ਵਾਂ ਤੇ ਆਂਦੀ ਆਉਂਦੇ ਆ।
ਤੇ ਚਲੋ ਕੋਈ ਨਹੀਂ, ਮੈਂ ਬਲਜੀਤ ਨੂੰ ਲੈ ਕੇ ਤੇ ਆ ਹੀ ਗਿਆ ਫਿਰ ਮੈਂ ਵੀ।
ਚੱਲ ਆ ਜਾ ਫਿਰ।
ਆ ਆਉਣਾ ਮੈਂ।
ਚੰਗਾ, ਆ ਜਾ।
ਆਈ ਬੈਠੀ ਬਲਜੀਤ, ਚਲ ਉੱਠ, ਵੀਰ ਨੂੰ ਡੇ ਸੱਦਣ। ਕੀ ਹੋਇਆ ਤੈਨੂੰ? ਕਹਿਣ ਡਿਆ ਮੈਂ ਕੁਛ।
ਕੀ ਕਹਿਣ ਦੇ ਆ ਤੇ ਕੀ ਕੂਆਂ ਮੈਂ?
ਕੀ ਗੱਲ, ਬੜੀ ਸੜੀ ਹੈ, ਕੀ ਹੋਇਆ ਵਾ?
ਸਾਰਾ ਸਕੀਮਾਂ ਤੇ ਪਾਣੀ ਫਿਰ ਗਿਆ। ਮੈਂ ਆਪਣੀ ਸਹੇਲੀ ਦੇ ਮੁੰਡੇ ਨਾਲ ਰਿਸ਼ਤਾ ਕਰਾਉਣਾ ਸੀ, ਆਹ ਤੇ ਕੱਚ ਚ ਉਂਗਲੀ ਕੱਢ ਮਾਰੀ ਇਹਨਾਂ ਨੇ।
ਨਹੀਂ, ਤੈਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਸਭ ਕੁਝ।
ਕੀ ਪਤਾ ਲੱਗ ਜਾਂਦਾ?
ਆਪੇ ਜਾਣੀ ਉਹਨਾਂ ਕਾਚੋਂ ਮੂਲੀ ਕੱਢ ਮਾਰੀ, ਕੀ ਉਹਨਾਂ ਮੁੰਡਾ ਵੇਖਣਾ ਵਾ?
ਹਾਏ ਹਾਏ, ਤੇ ਉਹ ਤੇ ਕਹਿਣ ਡੇ ਵੀ ਵੇਖ ਵਿਖਾਲਾ ਹੋਣਾ, ਬਲਜੀਤ ਆ ਜੀ।
ਓਏ ਹਜੇ ਤੇ ਯਾਰ ਵੇਖ ਵਿਖਾਲਾ ਹੋਣਾ ਵਾ, ਕੀ ਪਤਾ ਅਗਲੇ ਨੇ ਕੁੜੀ ਪਸੰਦ ਆਉਣੀ ਇਹਨਾਂ ਦੇ, ਮੁੰਡਾ ਪਸੰਦ ਆਉਣਾ ਕਿ ਨਹੀਂ ਆਉਣਾ। ਤੂੰ ਆਪਣੇ ਘੋੜੇ ਚੜਾਈ ਜਾਂਦੀ ਹੈ।
ਆਹੇ, ਜਦੋਂ ਮੁੰਡਾ ਆ ਹੀ ਗਿਆ, ਅਗਲੀ ਨੇ ਪਸੰਦ ਕਰ ਹੀ ਲੈਣਾ, ਮੁੜ ਕੇ ਘਰ ਜਵਾਈ ਅਗਲੇ ਬਿਠਾ ਲੈਣਗੇ, ਫਿਰ ਵਜਾਇਓ ਡੰਡੇ।
ਤੈਨੂੰ ਚੰਗਾ ਭਲਾ ਪਤਾ ਭਾਬੀ ਦਾ, ਕਿੱਡਾ ਉਹਦਾ ਉੱਚਾ ਨੱਕ ਵਾ, ਉਹਨੇ ਸੌ ਕੁੜੂਆਂ ਕੱਢਣੀਆਂ ਹੁੰਦੀਆਂ ਵਾ।
ਮੇਰਾ ਤਾਂ ਦੋਵੇਂ ਪਾਸੇ ਹੱਥ ਹੀ, ਉੱਥੇ ਵੀ ਪੈਲੀ ਬੰਨਾ ਬੜਾ ਸੀ ਤੇ ਇੱਥੇ ਵੀ ਆਪਣਾ ਹੀ ਸਾਰਾ ਕੁਝ। ਮੈਨੂੰ ਤੇ ਘਬਰਾਹਟ ਪੈਣ ਦੀ, ਜੀ ਨੂੰ ਕੁਛ ਹੋਣ ਡਿਆ, ਹੁਣ ਕੀ ਕਰਾਂਗੇ?
ਪਾਣੀ ਪੂਣੀ ਪੀ, ਘਬਰਾਟਾਂ ਘਬਰੂਟਾਂ ਸਾਰੀਆਂ ਸਹੀ ਹੋਣੀਆਂ, ਗਰਮੀ ਬੜੀ ਆ।
ਮੈਨੂੰ ਨਹੀਂ ਲੰਘਦਾ ਪਾਣੀ। ਪਾਣੀ ਪੀ।
ਜਿੱਦ ਨਹੀਂ ਕਰੀਦੀ ਹੋਈ ਦੀ, ਸਿਆਣਾ ਬਣਾ ਆਇਆ ਹੀ ਘਰ।
ਆਇਆ ਸੀ ਤੇ ਮੈਂ ਕੀ ਕਰਾਂ?
ਡੈਡੀ ਜੀ, ਮੈਨੂੰ ਵੀ ਲੈ ਜਿਓ ਨਾਲ ਹੀ ਦੀਦੀ ਘਰੇ।
ਲੈ।
ਕਿਉਂ, ਉੱਥੇ ਵਿਆਹ ਧਰਿਆ ਵਾ?
ਤੇ ਵਿਆਹ ਹੀ ਤੇ ਧਰਨਾ ਹੁਣ ਦੀਦੀ ਦਾ।
ਜਦੋਂ ਧਰਾਂਗੇ ਨਾ, ਲੈ ਜਾਂਗੇ ਤੈਨੂੰ ਵੀ। ਤੇਰੇ ਭਾਰੇ ਚਾ ਚੜੇ ਆ ਤੈਨੂੰ।
ਤੂੰ ਪੁੱਤ ਚੁੱਪ ਰਹਿ, ਉਹਨੂੰ ਅੱਗੇ ਘਬਰਾਟਾਂ ਹੁੰਦੀਆਂ ਵਾ।
ਖੋਤੀਏ ਤੂੰ ਖੋਤੀਏ ਤੈਨੂੰ ਤੇ ਨਹੀਂ, ਇਹਨੂੰ ਤੇ ਇੰਨਾ ਵੀ ਨਹੀਂ ਪਤਾ ਵੀ ਸਭ ਕੋ ਆਪਣੇ ਹੱਥਾਂ 'ਚ ਗਵਾਚਣ ਡਿਆ ਵਾ। ਤੇਰਾ ਹੋਣਾ ਹੀ ਸਾਰਾ ਕੁਝ ਜੇ ਮੈਂ ਉਹ ਉਹਨੂੰ ਉਹਦੇ ਨਾਲ ਵਿਆਹ ਦਿੰਦੇ ਆਪਣੀ ਸਹੇਲੀ ਦੇ ਮੁੰਡੇ ਨਾਲ ਤੇ।
ਤੇ ਨਹੀਂ, ਇਹਦਾ ਕਿੱਦਾਂ ਹੋਣਾ? ਇਹਨੂੰ ਨਹੀਂ ਕੱਲ ਨੂੰ ਵਿਆਹੁਣਾ?
ਤੇ ਮੈਂ ਘਰ ਜਵਾਈ ਰੱਖ ਲੂੰਗੀ। ਦੋ ਦੋ ਘਰ।
ਇਹਨੂੰ ਪਾਣੀ ਦੇ ਘੁੱਟ ਲਿਆ ਕੇ।
ਪਾਣੀ ਦੇ ਮੈਂ ਨਹੀਂ ਪੀਣਾ ਪਾਣੀ ਪੂਣੀ।
ਪਾਣੀ ਨਹੀਂ ਪੀਣਾ ਫਿਰ ਤੂੰ ਫਿਰ ਡਾਕਟਰ ਕੋ ਖੜਾ ਚੱਲੀ, ਫਿਰ ਦਵਾਈ ਲੈ ਆਉਣੇ, ਘਬਰਾਹਟ ਹੁੰਦੀ ਆ ਤੇ।
ਉਹ ਮੈਨੂੰ ਨਹੀਂ ਚਾਹੀਦਾ ਤੁਹਾਡਾ ਡਾਕਟਰ, ਮੈਂ ਆਪੇ ਠੀਕ ਹੋ ਜੂੰਗੀ। ਜਾਓ ਤੁਸੀਂ, ਮੈਂ ਆਪੇ ਆ ਜੂੰਗੀ।
ਆਪੇ ਆ ਜੂਗੀ, ਬਸ ਲੜਨ ਤੋਂ ਸਿਵਾ ਤੈਨੂੰ ਕੋਈ ਕੰਮ ਨਹੀਂ ਸਾਰੀ ਦਿਹਾੜੀ।
ਉਹ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ, ਤੁਹਾਡਾ ਦਿਮਾਗ ਵੀ ਆਪਣੀ ਕੁੜੀ ਵਰਗਾ ਹੀ ਆ। ਇੰਨਾ ਨਹੀਂ ਪਤਾ ਲੱਗਦਾ ਉਹ ਤੇ ਨਿਆਣੀ ਆ, ਬੇਸਮਝ ਆ, ਤੇ ਤੁਸੀਂ ਤੇ ਸਿਆਣੇ ਬਿਆਣੇ ਆ ਨਾ, ਸਭ ਕੁ ਹੱਥਾਂ ਚੋਂ ਨਿਕਲਣ ਡਿਆ ਵਾ, ਤੇ ਕਿੱਦਾਂ ਮੈਂ ਬਹਿ ਕੇ ਵੇਖ ਲਾਂ?
ਆ ਲਓ ਭਾਜੀ ਪਾਣੀ।
ਪਾਣੀ ਪੀ, ਠੰਡੀ ਹੋ ਮਾਸਾ, ਫਿਰ ਕਰਦੇ ਆਂ ਗੱਲ।
ਆ ਭਾਜੀ ਦਾ ਵੀ ਸੁਭਾਅ ਪਤਾ ਨਹੀਂ ਕਿੱਦਾਂ ਦਾ, ਕੋਈ ਸਲਾਹ ਨਹੀਂ ਮਸ਼ਵਰਾ ਨਹੀਂ, ਆਉਂਦੇ ਸੁਨਾ ਦੇ ਕੇ ਰੱਖ ਦਿੱਤਾ ਵਾ ਅਗਲੇ ਦਾ ਜੀ ਸਾੜਨ ਨੂੰ।
ਪਾਣੀ ਪੀ, ਚੱਕਰ ਨਾ ਆ ਜਾਂਦਾ ਤੈਨੂੰ।
ਕਿੱਥੇ ਚਲ ਗਏ, ਅਜੇ ਤੱਕ ਨਹੀਂ ਮੁੜੇ?
ਲੱਗੀ ਚਾਹ ਬਣਾਉਣ? ਵੱਧ ਪਾ ਲਈ ਪਾਣੀ।
ਚਾਹ ਤੇ ਬਣ ਗਈ ਆ, ਤੇ ਤੁਸੀਂ ਕਿੱਥੋਂ ਆਏ?
ਹਾਂ, ਮੈਂ ਇਧਰੋਂ ਆਇਆ ਰਘਬੀਰ ਘਰੋਂ।
ਦੱਸ ਆਏ ਜੇ? ਦੱਸ ਆਏ ਮੇਰੀ ਸਰੀਕਣੀ ਨੂੰ? ਤੇ ਢਿੱਡ 'ਚ ਗੱਲ ਨਾ ਕਿਤੇ ਪਚਾ ਲਿਓ।
ਦਵਿੰਦਰ, ਮੈਂ ਨਾ ਤੂੰ ਕਿੱਦਾਂ ਦੀ ਜਨਾਨੀ ਆ, ਕਿੱਦਾਂ ਦੀ ਆ? ਉਹ ਮੇਰਾ ਭਰਾ ਵਾ, ਮੇਰੀ ਭਰਜਾਈ, ਮੈਂ ਕਿੱਦਾਂ ਛੱਡਦਾ ਉਹਨਾਂ ਨੂੰ?
ਜੇ ਉਹ ਸਾਨੂੰ ਤਾਂ ਕਿਤੇ ਵੇਖ ਕੇ ਨਹੀਂ ਜਰਦੇ, ਉਹ ਕਿਤੇ ਸੜ ਸੜ ਮਰਦੀ ਆ।
ਹੈ
ਤੁਸੀਂ ਪਹਿਲਾਂ ਹੀ ਢੰਡੋਰਾ ਪਿੱਟ ਦਿੱਤਾ, ਉਹਨੂੰ ਦੱਸਤਾ। ਜਦੋਂ ਕਿਤੇ ਆਉਣਾ ਹੁੰਦਾ ਉਦੋਂ ਦੱਸ ਦਿੰਦੇ।
ਮੇਰੀ ਗੱਲ ਸੁਣ ਪਹਿਲਾਂ, ਮੁੜ ਕੇ ਉਹਨਾਂ ਨੂੰ ਪੈਰ ਤੇ ਦੱਸਣਾ ਵਾ, ਫਿਰ ਉਹਨਾਂ ਨੇ ਕਹਿਣਾ ਛਾਪਿਆਂ ਤੋਂ ਧੂਣ ਡਏ ਸਾਨੂੰ। ਲੋਕੀ ਸਾਨੂੰ ਕੀ ਆਖਣਗੇ, ਆਪਣੇ ਭਰਾ ਨੂੰ ਛੱਡ ਕੇ ਤੇ ਲੋਕਾਂ ਨੂੰ ਲਿਆ ਲਿਆ ਬਿਠਾ ਲੈਂਦੇ ਆਪਣੇ ਘਰ।
ਅਜੇ ਕੀ ਪਤਾ ਕਿੱਦਾਂ ਹੋਣੀ ਆ, ਸਾਨੂੰ ਪਸੰਦ ਆਉਣਾ ਕਿ ਉਹਨਾਂ ਨੂੰ ਪਸੰਦ ਆਉਣਾ, ਕਿੱਦਾਂ ਹੋਣੀ ਤੇ ਕਿੱਦਾਂ ਨਹੀਂ। ਅੱਗੋਂ ਹਾਸੋ ਨਾ ਕਰਾ ਲਈਏ ਆਪਾਂ।
ਦਵਿੰਦਰ, ਜਦੋਂ ਪ੍ਰਾਹੁਣੇ ਆਉਣੇ ਆ ਨਾ, ਉਹਨਾਂ ਨੂੰ ਪਤਾ ਹੋਊਗਾ ਲੈ ਵੀ ਇਹਨਾਂ ਦਾ ਇਕੱਠ ਵਾ, ਭਰਾਵਾਂ ਭਰਾਵਾਂ ਦਾ ਮੇਲ ਵਾ ਪੂਰਾ, ਤੇ ਇਹ ਚਾਰ ਬੰਦੇ ਬੈਠੇ ਇਹਨਾਂ ਦੇ ਘਰ। ਹੈ ਤੂੰ ਤੇ ਉਹਨਾਂ ਮੇਰੇ ਉਹ ਗੱਲ ਵੀ ਤੂੰ ਚਾਰੇ ਪੌੜ ਚੁੱਕ ਕੇ ਮੈਨੂੰ ਪੈ ਗਈ ਆਉਂਦੇ ਸਾਰੀ।
ਆਪਣੀਆਂ
ਮੈਂ ਸਗੋਂ ਬਲਜੀਤ ਉਹ ਹੈ ਨਹੀਂ ਘਰ ਰਘਬੀਰ, ਤੇ ਉਹ ਬਲਜੀਤ ਦੱਸ ਗਿਆ, ਤੇ ਮੈਂ ਜਦੋਂ ਇੱਥੇ ਆਇਆ ਤੇ ਉਦੋਂ ਰਘਬੀਰ ਵੀ ਆ ਗਿਆ ਤੇ ਆਂਦਾ ਆਉਂਦੇ ਆ। ਉਹ ਤੇਰਾ ਸੁੱਖ ਨੂੰ ਦੱਸਤਾ ਵਾ?
ਤੇ ਦੱਸ ਦਿੰਨੇ ਆ ਸੁੱਖ ਨੂੰ ਵੀ, ਕਾਹਦੀ ਕਾਹਲੀ ਜਾਣ ਡਈ ਆ।
ਤੇ ਦੱਸਣਾ ਕਦੋਂ ਆ? ਜਦੋਂ ਪ੍ਰਾਹੁਣੇ ਘਰ ਆਣ ਕੇ ਖਲੋ ਗਏ ਫਿਰ ਦੱਸਣਾ ਵਾ।
ਓਦਾਂ ਉਹਨੂੰ ਮਾੜਾ ਜਿਹਾ ਪਤਾ ਵਾ ਤੇ ਬਾਕੀ ਤਿਆਰ ਹੀ ਹੋਣਾ, ਕੱਪੜੇ ਹੀ ਪਾਉਣੇ ਵੀ ਮੈਂ ਦੱਸ ਦਿੰਨੀ ਆ। ਤੁਹਾਨੂੰ ਕਿਹੜਾ ਭੁਲੇਖਾ ਵਾ? ਸੁੱਖ ਨੂੰ ਪਹਿਲਾਂ ਪਤਾ ਲੱਗ ਜੇ ਕਿਸੇ ਗੱਲ ਦਾ, ਉਹਨੇ ਸਾਰੀ ਗਲੀ 'ਚ ਦੱਸ ਦੇਣਾ ਵਾ। ਤੇ ਰਹਿੰਦਾ ਖੁੰਦਾ ਜੇ ਕਿਤੇ ਮਾੜਾ ਮੋਟਾ ਹੋਰ ਪਤਾ ਲੱਗ ਜੇ ਕਿਸੇ ਗੱਲ ਦਾ ਵੀ ਮੇਰਾ ਮੰਗਣਾ ਹੋ ਗਿਆ, ਉਹਨੇ ਸਟੇਟਸ ਲਾ ਕੇ ਸਾਰੇ ਖਬਰਾਂ ਪਹੁੰਚਾ ਦੇਣੀਆਂ।
ਤੇ ਕੋਈ ਨਹੀਂ, ਉਹਨੂੰ ਦੱਸਦੀ ਨਾ, ਨਾ ਸਟੇਟਸ ਲਾਵੀਂ ਤੇ ਨਾ ਕਿਸੇ ਨੂੰ ਬਾਹਰ ਦੱਸੀ।
ਆਖੂਗੀ ਤੇ ਸਹੀ।
ਇੱਕ ਗੱਲ ਵਾ, ਤੂੰ ਇਹ ਕਿਉਂ ਕਹਿੰਦੀ ਆ ਵੀ ਬਲਜੀਤ ਹੋਣਾ ਨੂੰ ਕਿਉਂ ਨਹੀਂ ਦੱਸਣਾ? ਕਿਹੜੀ ਗੱਲੋਂ ਨਹੀਂ ਦੱਸਣਾ ਉਹਨਾਂ ਨੂੰ?
ਤੁਹਾਨੂੰ ਨਹੀਂ ਲੱਗਦੀ ਸਮਝ, ਬੜੇ ਓਲੇ ਰੱਖਣੇ ਪੈਂਦੇ ਆ। ਮੈਂ ਇਹ ਓਲਾ ਰੱਖਦੀ ਆ, ਹੁਣ ਜੇ ਉਹਨੂੰ ਪਤਾ ਲੱਗ ਗਿਆ ਮੁੰਡਾ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਵਾ, ਤੇ ਉਹਨੇ ਤੇ ਕਿਤੇ ਸੜ ਕੇ ਮਰ ਜਾਣਾ, ਉਹਦਾ ਤੇ ਜੀ ਥੋੜਾ ਹੋ ਜਾਣਾ ਕਿਤੇ।
ਉਹ ਨਹੀਂ, ਏਦਾਂ ਦੀ ਨਹੀਂ ਕਿ ਬਲਜੀਤ ਹੈਗੀ।
ਕਿਉਂ ਨਹੀਂ ਆ ਗਏ?
ਆ ਜਾਓ।
ਆ ਗਏ।
ਹਾਂਜੀ।
ਜੋਤੀ, ਜਾ ਪੁੱਤ ਤੂੰ ਸੁੱਖ ਲਾਗੇ ਜਾ ਅੰਦਰ, ਅਸੀਂ ਕੋਈ ਗੱਲਬਾਤ ਕਰ ਲਈਏ।
ਹਾਂਜੀ ਹਾਂਜੀ।
ਜਾ ਚੱਲ ਜਾ ਅੰਦਰ ਨੂੰ।
ਕਿਉਂ ਬਲਜੀਤ, ਕਿੱਦਾਂ ਦਾ ਬਣਾਇਆ ਚਿਹਰਾ ਤੂੰ?
ਭੈਣ ਜੀ ਕੁਛ ਨਾ ਪੁੱਛ, ਅੱਜ ਮੇਰਾ ਜੀ ਜਿਹਾ ਘਟੀ ਜਾਣ ਡਿਆ, ਪਤਾ ਨਹੀਂ ਕੀ ਹੋਇਆ ਵਾ।
ਨਹੀਂ, ਇੰਨੀ ਕਿਹੜੀ ਗਰਮੀ, ਅੱਜ ਤੇ ਮੌਸਮ ਹੀ ਠੰਡਾ, ਤੇਰਾ ਜੀ ਕਾਹਤੋਂ ਘਟੀ ਜਾਂਦਾ ਵਾ?
ਐਦਾਂ ਹੀ ਭੈਣ ਜੀ ਕੋਈ ਪਤਾ ਲੱਗਦਾ ਸਰੀਰਾਂ ਦਾ।
ਉਹ ਚੱਲ ਆ ਜਾਓ, ਬਹਿ ਕੇ ਕਰਦੇ ਆ ਗੱਲ, ਆ ਜਾਓ।
ਉਹ ਚਲੋ ਆਓ।
ਆ ਜਾ, ਆ ਜਾ।
ਜੀ ਕਰਦਾ ਥੋੜਾ ਜਿਹਾ ਲਿਮਕਾ ਲੁਮਕਾ ਪੀਵਾਂ, ਫੇਰ ਕਿਤੇ ਠੀਕ ਹੋਵੇ।
ਹਾਂਜੀ ਵੀਰ ਜੀ, ਦੱਸੋ ਕਿਹੜੀ ਗੱਲ ਕਰਨੀ ਹੈ ਹੁਣ?
ਗੱਲ ਤੈਨੂੰ ਦੱਸਣੀ ਇਹ ਆ ਵੀ ਜਦੋਂ ਮੈਂ ਕਰਦਾ ਸੀ ਨਾ ਡਿਊਟੀ, ਤੇ ਮੇਰੇ ਨਾਲ ਹੀ ਬੰਦਾ ਇੱਕ ਬਿੱਟੂ, ਤੇ ਬੜਾ ਸਾਡਾ ਪਿਆਰ ਸੀ, ਤੇ ਮੁੜ ਕੇ ਸਾਡੀ ਬੁਰਕੀ ਸਾਂਝੀ ਸੀ।
ਹਾਂ। ਅੱਛਾ। ਅੱਛਾ। ਠੀਕ ਆ।
ਤੇ ਉਹ ਮੈਨੂੰ ਆਂਦਾ ਸੀ ਵੀ ਬੱਚੇ ਸਾਡੇ ਛੋਟੇ ਆ, ਜਦੋਂ ਵੱਡੇ ਹੋ ਗਏ ਤੇ ਅਸੀਂ ਆਪਸ ਵਿੱਚ ਹੀ ਇੱਕ ਦੂਜੇ ਨਾਲ ਰਿਸ਼ਤੇ ਜੋੜ ਲੈਣੇ ਆ। ਤੇ ਮੈਂ ਉਹਨੂੰ ਆਖਿਆ ਵੀ ਠੀਕ ਆ।
ਠੀਕ ਆ।
ਚਲੋ ਹੁਣ ਇਸ ਵੇਲੇ ਦੁਨੀਆ ਤੇ ਨਹੀਂ ਰਿਹਾ, ਤੇ ਉਹਨਾਂ ਦੇ ਘਰੋਂ ਫੋਨ ਆਇਆ ਸੀ, ਉਹ ਆਂਦੇ ਵੀ ਅਸੀਂ ਕੱਲ ਨੂੰ ਆਉਣਾ ਵਾ।
ਅੱਛਾ। ਠੀਕ ਆ।
ਲੈ ਭਾਜੀ, ਕੁੜੀ ਤੇ ਸਾਡੀ ਹਜੇ ਨਿਆਣੀ ਜੀ ਆ, ਤੇ ਕਿੱਦਾਂ ਕੱਟੀ ਜਾਊ ਉਹਦੀ ਉੱਥੇ? ਤੁਹਾਨੂੰ ਪਤਾ ਹੀ ਆ, ਕੁੜੀਆਂ ਕੋ ਨਹੀਂ ਵਾਰਾ ਆਉਂਦਾ।
ਉਹਨਾਂ ਨਾਲ ਸਾਰੀ ਗੱਲਬਾਤ ਹੋਈ ਆ ਬਲਜੀਤ।
ਪੁੱਤ ਮੈਂ ਇੱਕ ਗੱਲ ਦੱਸਾਂ, ਉਹਨਾਂ ਨੇ ਇਹ ਗੱਲ ਆਖੀ ਸੀ ਵੀ ਜਿੱਦਾਂ ਤੁਹਾਡੇ ਘਰ ਰਹਿਣ ਡਈ ਆ ਨਾ, ਇਦਾਂ ਹੀ ਸਾਡੇ ਘਰ ਰਹੂਗੀ, ਵੀ ਅਸੀਂ ਵੀ ਜਿੱਦਾਂ ਤੁਹਾਡੀ ਧੀ ਹੈ, ਇਹ ਸਾਡੀ ਧੀ ਹੈ।
ਨਹੀਂ ਭਾਜੀ,
ਉਹਨਾਂ ਆਖਿਆ ਧੀ ਬਣਾ ਕੇ ਰੱਖਾਂਗੇ ਆਪਾਂ, ਜਿੱਦਾਂ ਤੁਸੀਂ ਛਿੰਦੀ ਰੱਖੀ ਤੀ, ਅਸੀਂ ਵੀ ਇਦਾਂ ਹੀ ਧੀ ਬਣਾ ਕੇ ਰੱਖਾਂਗੇ।
ਇਹੋ ਤੇ ਫਿਰ ਭੈਣ ਜੀ ਗੱਲਾਂ ਵਾ। ਜਿੱਦਣ ਮੈਨੂੰ ਵੇਖਣ ਗਏ ਸੀ ਤੁਸੀਂ ਸਾਰਿਆਂ ਨੇ ਵੀ ਤੇ ਤਿੰਨ ਗੱਲਾਂ ਮੈਨੂੰ ਕਹੀਆਂ ਸੀ ਨਾ, ਰਾਣੀ ਬਣਾ ਕੇ ਰੱਖਾਂਗੇ, ਤੇ ਤੇ ਨੌਕਰ ਰਾਣੀ ਬਣ ਕੇ ਰਹਿ ਗਈ ਮੈਂ।
ਉਹ ਭਾਜੀ, ਇਹਦੀਆਂ ਗੱਲਾਂ ਛੱਡੋ ਤੁਸੀਂ, ਇਹ ਦੱਸੋ ਮੁੰਡਾ ਕੀ ਕਰਦਾ ਵਾ?
ਮੁੰਡਾ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਵਾ।
ਅੱਛਾ, ਫਿਰ ਤੇ ਬੜਾ ਵਧੀਆ।
ਹਾਂ,
ਵਧੀਆ ਕਰਕੇ ਰਘਬੀਰ, ਤਾਂ ਹੀ ਅਸੀਂ ਵੀ ਸੋਚ ਲਿਆ ਵੀ ਚੱਲ ਚੰਗੀ ਗੱਲ ਵਾ ਤੇ ਕੋਈ ਗੱਲ ਨਹੀਂ, ਆਪੇ ਸਮਝ ਆ ਜਾਂਦੀ ਹੁੰਦੀ ਆ ਆਪਣੇ ਵੇਲਿਆਂ ਨੂੰ, ਆਪਣੇ ਘਰਾਂ 'ਚ ਜਾ ਕੇ ਸਾਰੀਆਂ ਗੱਲਾਂ ਦੀ।
ਭੈਣ ਜੀ, ਤੂੰ ਵੀ ਤੇ ਭੋਲੀਆਂ ਗੱਲਾਂ ਮਾਰਦੀ ਆ ਨਾ। ਜਿਹੜੇ ਪੁਲਿਸ ਵਾਲੇ ਹੁੰਦੇ ਆ ਕਿੰਨੇ ਅੜਬ ਹੁੰਦੇ ਆ ਤੇ ਰੂਲਾਂ ਦੇ ਪੱਕੇ ਹੁੰਦੇ ਆ, ਤੇ ਫੁੱਲਾਂ ਵਾਂਗੂ ਕੁੜੀ ਰੱਖੀ ਆ ਆਪਾਂ।
ਬਲਜੀਤ, ਚੁੱਪ ਵੀ ਰਿਹਾ ਕਰ ਕਿਸੇ ਵੇਲੇ। ਉਹ ਨੌਕਰੀ ਵਾਲੇ ਮੁੰਡੇ ਕਿਤੇ ਸੌਖੇ ਲੱਭਣੇ ਆ?
ਇਸੇ ਕਰਕੇ ਤੇ ਅਸੀਂ ਡਏ ਆ ਕਰਨ ਵੀ ਨੌਕਰੀ ਵਾਲਾ ਬੰਦਾ ਨਹੀਂ ਕੋਈ ਲੱਭਦਾ।
ਤੁਸੀਂ ਵੀਰ ਜੀ ਚੰਗਾ ਲੱਗੂ ਤੇ ਹਾਂ ਕਹਿ ਦਿਓ।
ਨਹੀਂ ਨਹੀਂ, ਤਾਂ ਹੀ ਤੇ ਤੈਨੂੰ ਆਵਾਜ਼ ਮਾਰੀ ਆ। ਸਲਾਹ ਤੇ ਹੁਣ ਲੈਣੀ ਆ ਨਾ ਆਪਾਂ, ਦੋਵਾਂ ਭਰਾਵਾਂ ਨੇ ਸਲਾਹ ਕਰਨੀ, ਹੋਰ ਕਿੰਨੇ ਅਸੀਂ ਤੀਜੇ ਨੂੰ ਲਿਆਉਣਾ ਆਵਾਜ਼ ਮਾਰ ਕੇ ਆਪਾਂ।
ਆਹੋ ਤੇ ਹੋਰ।
ਸੋਹਣੇ ਆ ਨਾ ਸੂਟ ਸਾਰੇ?
ਦੀਦੀ, ਸੂਟ ਤੇ ਸਾਰੇ ਪੇਜ ਤੇ ਬਹੁਤ ਸੋਹਣੇ ਆ।
ਹਾਂ, ਚੱਲ ਜੋਤੀ, ਆਪਾਂ ਕਦੋਂ ਦੀਆਂ ਸੂਟ ਵੇਖਣ ਡਈਆਂ ਵਾ, ਦੂਜੇ ਪੇਜ ਤੇ ਜਾ ਕੇ ਨਾ ਹੁਣ ਜਿਊਲਰੀ ਵਗੈਰਾ ਵੇਖਦੀਆਂ ਵਾ। ਆਹ ਵੀ ਕਿੰਨੀ ਸੋਹਣੀ ਆ ਨਾ।
ਹਾਂਜੀ।
ਕਿੰਨਾ ਸੋਹਣਾ ਸੈੱਟ ਲੱਗਣ ਡਿਆ ਨਾ ਜਿਹੜਾ ਇਹਨੇ ਪਾਇਆ ਵਾ।
ਵਧੀਆ ਲੱਗਣ ਡਿਆ ਦੀ।
ਹਮ, ਨਾਲ ਆ ਜਿਹੜਾ ਸਾਈਡ ਤੇ ਲਾਇਆ ਇਹਨੇ।
ਸਾਈਡ ਵਾਲਾ।
ਮੇਰੀ ਗੱਲ ਸੁਣ, ਤੈਨੂੰ ਸੱਚ ਅੱਜ ਚਾਚੀ ਨੇ ਸਾਡੇ ਘਰ ਕਿੱਦਾਂ ਆਉਣ ਦਿੱਤਾ ਵਾ? ਆਪਾਂ ਤੇ ਫੋਨ 'ਚ ਹੀ ਖੁੱਭ ਗਈਆਂ ਵਾ। ਮੈਂ ਤੈਨੂੰ ਆ ਗੱਲ ਪੁੱਛਣੀ ਚੇਤਾ ਹੀ ਭੁੱਲ ਗਿਆ।
ਮੈਂ ਤੇ ਮੰਮੀ ਤੇ ਡੈਡੀ ਜੀ ਹੁਣਾਂ ਦੇ ਨਾਲ ਹੀ ਆਈ ਆ।
ਕਿਉਂ, ਅੱਜ ਕਿੱਧਰੋਂ ਸੂਰਜ ਚੜਿਆ ਵਾ?
ਤੁਹਾਡਾ ਰਿਸ਼ਤਾ ਨਹੀਂ ਕਰਨਾ?
ਮੇਰਾ ਕਿਹਨੇ ਦੱਸਿਆ ਤੈਨੂੰ?
ਤਾਇਆ ਜੀ ਆਏ ਹੀ ਘਰੇ ਮੰਮੀ ਨੂੰ ਬੁਲਾਉਣ।
ਅੱਛਾ, ਸੱਚੀ?
ਹਾਂਜੀ।
ਲੈ, ਮੇਰਾ ਰਿਸ਼ਤਾ ਹੋਣਾ ਤੇ ਮੈਨੂੰ ਤਾਂ ਨਾ ਦੱਸਿਆ ਨਹੀਂ। ਚੱਲ ਚੰਗਾ ਹੋਇਆ, ਮੇਰਾ ਕਿਤਾਬਾਂ ਤੋਂ ਖਹਿੜਾ ਛੁੱਟੂਗਾ ਤੇ ਮੇਰਾ ਵਿਆਹ ਹੋਊ।
ਹਾਏ ਤੇ ਦੀਦੀ, ਮੇਰਾ ਕਿੱਦਾਂ ਜੀ ਲੱਗਿਆ ਕਰੂਗਾ?
ਤੇ ਕੋਈ ਨੀ, ਮੈਂ ਤੈਨੂੰ ਫੋਨ ਲਾ ਲਿਆ ਕਰੂੰਗੀ। ਹੁਣ ਮੈਂ ਸੋਹਣੇ ਸੋਹਣੇ ਸੂਟ, ਹਾਏ ਗਹਿਣੇ, ਮੇਕਅਪ ਦਾ ਸਮਾਨ ਸਾਰਾ ਕੁਝ ਮੈਨੂੰ ਨਵਾਂ ਮਿਲਣਾ। ਹੁਣ ਤੇ ਮੈਂ ਸਟੇਟਸ ਵੀ ਲਾ ਦੇਣਾ ਛੇਤੀ, ਬਰਾਈਡ ਟੂ ਬੀ ਕਿ ਨਹੀਂ? ਹਾਏ, ਕਿੰਨਾ ਵਧੀਆ ਹੋਣਾ ਨਾ ਸਾਰਾ ਕੁਝ।
ਦੀਦੀ, ਤੁਹਾਨੂੰ ਤੇ ਬੜਾ ਚਾਅ ਵਾ ਵਿਆਹ ਦਾ, ਪਰ ਮੇਰਾ ਸੱਚੀ ਨਹੀਂ ਜੀ ਲੱਗਣਾ ਤੁਹਾਡੇ ਬਿਨਾਂ।
ਅੱਛਾ, ਹੁਣ ਤੇਰੇ ਜੀ ਬਦਲੇ ਮੈਂ ਵਿਆਹ ਨਾ ਕਰਾਵਾਂ? ਵਿਆਹ ਤੇ ਮੈਂ ਕਰਾਉਣਾ ਹੀ ਕਰਾਉਣਾ ਵਾ। ਵਿਆਹ ਨਾ ਕਰਾਂ। ਇੱਕ ਮਿੰਟ, ਮੈਨੂੰ ਫੋਨ ਆ ਗਿਆ ਈ। ਹੈਲੋ, ਹਾਂ ਸੰਦੀਪ।
ਅੱਛਾ, ਟਿਊਸ਼ਨ? ਨਹੀਂ, ਹੁਣ ਨਹੀਂ ਮੈਂ ਪੜਾਉਣੀ ਟਿਊਸ਼ਨ। ਮੇਰਾ ਤੇ ਹੁਣ ਵਿਆਹ ਵਾ। ਆਹੋ, ਤੇ ਮੈਂ ਸਟੇਟਸ ਲਾਉਣ ਹੀ ਲੱਗੀ ਸੀ ਹਜੇ। ਆਹੋ, ਤੇ ਸੱਚੀ ਆ।
ਨੀ ਸ਼ੈਤਾਣੇ, ਕਿਹਨੂੰ ਫੋਨ ਲਾ ਕੇ ਬਹਿ ਗਈ ਆ?
ਚੱਲ ਠੀਕ ਆ, ਮੈਂ ਫਿਰ ਬਾਅਦ ਚ ਕਰਦੀ ਤੈਨੂੰ ਫੋਨ। ਮੰਮੀ, ਤੁਸੀਂ ਮੈਨੂੰ ਦੱਸਿਆ ਹੀ ਨਹੀਂ ਵੀ ਮੇਰਾ ਵਿਆਹ ਵਾ।
ਨੀ ਕੌਣ ਕਹਿੰਦਾ ਵਿਆਹ ਤੇਰਾ ਵਾ?
ਮੈਨੂੰ ਜੋਤੀ ਨੇ ਦੱਸਿਆ।
ਤਾਇਆ ਜੀ ਆਏ ਸੀ, ਉਹ ਦੱਸਣ ਦੇ ਸੀ।
ਪੁੱਤ, ਅਜੇ ਤੇ ਕਿਤੇ ਵੇਖ ਵਿਖਾਲਾ ਹੋਣਾ ਵਾ, ਵਿਆਹ ਦੀ ਗੱਲ ਤੈਨੂੰ ਕਿਹਨੇ ਦੱਸ ਦਿੱਤੀ ਆ? ਆ ਫੋਨ ਤੇ ਕਿਹਨੂੰ ਡਈ ਆ?
ਮੈਂ ਤਾਂ ਸੰਦੀਪ ਨੂੰ ਦੱਸਣ ਦੀ ਮੰਮੀ, ਮੈਂ ਤਾਂ ਸਟੇਟਸ ਲਾਉਣ ਲੱਗੀ ਸੀ ਦੇਖ ਕੇ।
ਨੀ ਭੈਣਾ, ਨੀ ਰੱਬ ਨੂੰ ਰਹਿਣ ਦੇ, ਨੀ ਸਟੇਟਸ ਲਾ ਕੇ ਹੋਰ ਨਾ ਸਿਆਪਾ ਪਾ ਦੀ, ਕਿਤੇ ਬਾਹਰ ਨਾ ਕਿਸੇ ਨੂੰ ਦੱਸ ਦੀ। ਮੈਨੂੰ ਕੋਈ ਪੁੱਛਣ ਡਿਆ ਪਊ, ਮੈਂ ਕੀ ਜਵਾਬ ਦਊਂਗੀ? ਅਜੇ ਤੇ ਉਹਨਾਂ ਨੇ ਸਵੇਰੇ ਆਉਣਾ ਵਾ, ਪਤਾ ਨਹੀਂ ਪਸੰਦ ਆਉਣੀ ਗੱਲ ਕਿ ਨਹੀਂ ਆਉਣੀ।
ਅੱਛਾ, ਪਸੰਦ ਕਿਉਂ ਨਹੀਂ ਆਉਣਾ ਮੰਮੀ? ਦੱਸ, ਐਡੀ ਸੋਹਣੀ ਮੈਂ ਹੈਗੀ, ਇਦਾਂ ਦੀ ਕੁੜੀ ਕਿਤੇ ਤੈਨੂੰ ਲੱਭਣ ਡਈ ਆ?
ਕੁੜੀ ਕਿਉਂ ਨਹੀਂ ਲੱਭਣ ਡਈ? ਨੌਕਰੀਆਂ ਵਾਲਿਆਂ ਮੁੰਡਿਆਂ ਨੂੰ ਕੁੜੀਆਂ ਵਾਧੂ ਆ।
ਤੇ ਮੰਮੀ, ਮੇਰੇ 'ਚ ਕੀ ਕਮੀ ਆ, ਦੱਸ?
ਕਮੀ ਤੇਰੇ 'ਚ ਇਹੋ ਹੀ ਆ ਵੀ ਬਿਨਾਂ ਮਤਲਬ ਤੋਂ ਹੀ ਤੂੰ ਸਟੇਟਸ ਲਾਉਣੇ, ਬਿਨਾਂ ਮਤਲਬ ਤੋਂ ਫੋਨ ਕਰਨ ਡੈ ਪਈ ਆ। ਕਿਤੇ ਰੱਬ ਦਾ ਵਾਸਤਾ ਹੁਣ ਕਿਤੇ ਕਿਸੇ ਨੂੰ ਦੱਸ ਨਾ ਦਵੀਂ ਬਾਹਰ। ਜੋਤੀ ਪੁੱਤ, ਤੂੰ ਵੀ ਨਾ ਕਿਤੇ ਕਿਸੇ ਨੂੰ ਦੱਸਦੀ।
ਹਾਂਜੀ ਤਾਈ ਜੀ, ਨਹੀਂ ਦੱਸਦੀ।
ਜੇ ਕਿਤੇ ਹੁਣ ਮੈਨੂੰ ਪਤਾ ਲੱਗ ਗਿਆ ਨਾ ਕਿਸੇ ਕੋਲ ਗੱਲ ਕਰ ਦਿੱਤੀ ਆ, ਤੇ ਮੈਂ ਤਾਂ ਕਹਿੰਦਾ ਵੇਖੀ ਰਗਾਂ ਮਲ ਦੇਣੀਆਂ ਈ, ਫਿਰ ਮੈਂ ਦੱਸਾਂ।
ਚਲੋ ਠੀਕ ਵੀ, ਤੁਸੀਂ ਚੱਲਦੇ ਹੁਣ ਫਿਰ।
ਅੱਛਾ, ਤੂੰ ਏਦਾਂ ਕਰੀ ਵੀ ਟਾਈਮ ਨਾਲ ਆਪਣਾ ਕੰਮ ਕੁਮ ਕਰ ਲਈ।
ਹਾਂ। ਅੱਛਾ।
ਤੇ ਟਾਈਮ ਨਾਲ ਆ ਜੀ। ਹੁਣ ਸਾਰਾ ਵੇਖ ਵਿਖਾਵਾ ਜੋ ਵੀ ਕਰਨਾ ਵਾ ਉਧਰ ਦਾ ਰਸੋਈ ਦਾ ਰਸੋਈ ਦਾ ਰਸੋਈ ਦਾ ਕਰਨਾ ਨਾ।
ਕੋਈ ਨਹੀਂ, ਤੁਸੀਂ ਨਾ ਚਿੰਤਾ ਕਰਿਓ, ਆ ਜਾਂਗੇ ਅਸੀਂ ਵੀ। ਉਹ ਤਾਂ ਬੁੜੀਆਂ ਕਰਨਾ, ਮੈਂ ਥੋੜੀ ਕਰਨਾ ਵਾ।
ਆਹੋ, ਨਾਲੇ ਬਲਜੀਤ ਚੱਲ ਉੱਥੇ ਵੀ ਹੈਲਪ ਹੁਲਪ ਕਰਾ ਦਿਓ ਨਾਲ,
ਪਤਾ ਕੀ ਗੱਲ ਆ,
ਕੋਈ ਨੀ,
ਫਿਰ ਮੈਂ ਲਾਗੇ ਬਹੂੰਗੀ ਪ੍ਰਾਹੁਣਿਆਂ ਦੇ, ਫਿਰ ਤੂੰ ਵੀ ਬਹਿ ਜੀ ਲਾਗੇ ਕੰਮ ਕੁਮ ਕਰਕੇ।
ਉਹੀ ਮੈਂ ਕਿਹਾ ਚੱਲ ਇਹ ਸਮਾਨ ਸਮੂਨ ਫੜਾਊਗਾ ਰਸੋਈ ਚੋਂ ਲਿਆ ਲਿਆ ਕੇ।
ਕੋਈ ਨੀ, ਕੋਈ ਨੀ, ਕਰਾ ਦਾਂਗੇ, ਕੰਮ ਹੀ ਕਰਾਉਣਾ ਵਾ।
ਆਹੋ, ਤੁਸੀਂ ਕਰਨਾ ਵਾ। ਤੇ ਇਹ ਆ ਵੀ ਚੱਲ ਅਸੀਂ
ਤੇ ਹੁਣ ਫਿਰ ਆਪਾਂ ਚੱਲਦੇ ਆਂ। ਮੈਂ ਫਿਰ ਜੋਤੀ ਨੂੰ ਆਵਾਜ਼ ਮਾਰ ਲਾਂ ਹੈਂ।
ਤੇ ਰਹਿਣ ਦੇ ਬੈਠੀ ਜੋਤੀ, ਕੋਈ ਆਪਣੇ ਘਰ ਹੀ ਬੈਠੀ, ਕਿਹੜੀ ਕਿਤੇ ਬਗਾਨੇ ਘਰ ਬੈਠੀ ਆ।
ਭਾਜੀ, ਉਹਨੇ ਪੜ੍ਹਨਾ ਸੀ, ਪੜੂਗੀ ਤੇ ਫੇਰ ਕਿਤੇ ਚਾਰ ਨੰਬਰ ਆਉਣਗੇ, ਉਹਦਾ ਤੇ ਆਸਰਾ ਸਾਨੂੰ, ਪੜ੍ਹ ਲਿਖ ਕੇ ਕੋਈ ਬਣ ਜੂਗੀ।
ਆ ਨਿਆਣਿਆਂ ਦਾ ਇੱਕ ਪੜ੍ਹਾਈ ਦਾ ਹੀ ਬੜਾ ਬੋਝ ਆ ਤੇ।
ਚਲੋ ਕੋਈ ਨਹੀਂ,
ਆਹ।
ਮੈਂ ਮਾਰ ਲਾਂ ਆਵਾਜ਼।
ਮਾਰ ਲਾ ਮਾਰ।
ਜੋਤੀ, ਹੁਣ ਵੇਖੀ ਮੈਂ ਆਪਣੇ ਵਿਆਹ ਤੇ ਸੋਹਣਾ ਜਿਹਾ ਲਹਿੰਗਾ ਪਾਉਣਾ ਵਾ।
ਦੀਦੀ, ਜਿੱਦਾਂ ਦਾ ਤੁਸੀਂ ਪਾਉਣਾ ਮੈਂ ਵੀ ਉਦਾਂ ਦਾ ਹੀ ਪਾਉਣਾ ਵਾ।
ਤੂੰ ਕਿ ਮੇਰੇ ਨਾਲ ਦਾ ਪਾਉਣਾ ਵਾ ਦੱਸ? ਮੈਂ ਤੇ ਏਡਾ ਭਾਰਾ ਪਾਉਣਾ, ਤੂੰ ਸੰਭਾਲ ਲਏਂਗੀ? ਇੰਨਾ ਕੁ ਜਿੰਨਾ ਤੇਰਾ ਲੱਕ, ਉਹ ਤੇ ਟਿਕ ਜੂਗਾ ਲਹਿੰਗਾ। ਨਾਲੇ ਤੂੰ ਮੇਰੀ ਵੀ ਨਾ ਟੌਰ ਖਰਾਬ ਕਰੀ, ਹੌਲਾ ਜਿਹਾ ਲਵੀਂ ਲਹਿੰਗਾ। ਮੇਰੀ ਰੀਸ ਕਰਨੀ ਹੁੰਦੀ ਬਸ ਹਰ ਵਾਰੀ।
ਕਿਉਂ, ਮੈਂ ਤੇ ਵਧੀਆ ਜਿਹਾ ਲਹਿੰਗਾ ਲਵਾਂਗੀ।
ਤੇ ਵਧੀਆ ਲਹਿੰਗਾ ਤੇ।
ਵਿਆਹ ਕਿਹੜਾ ਤੁਹਾਡਾ ਕਿਤੇ ਬਾਰ-ਬਾਰ ਆਉਣਾ ਵਾ।
ਆਹੇ, ਕਾਹਦੀ ਬੇਸ ਕਰਦੀਆਂ ਤੁਸੀਂ ਦੋਵੇਂ ਜਾਣੀਆਂ?
ਚਾਚੀ ਵੇਖ ਲੈ, ਕਹਿੰਦੀ ਮੈਂ ਤੇਰੇ ਨਾਲ ਦਾ ਹੀ ਲਹਿੰਗਾ ਪਾਉਣਾ ਵਿਆਹ ਤੇ।
ਇਹਦਾ ਤਾਂ ਦਿਮਾਗ ਉਹਦਾ ਖਰਾਬ ਹੋਇਆ। ਆਗਾ ਚੱਲੀਏ।
ਨਹੀਂ ਮੰਮੀ, ਮੈਂ ਦੀਦੀ ਲਾਗੇ ਬਹਿਣਾ ਵਾ।
ਚੰਗਾ ਫਿਰ ਬਾਅਦ ਚ ਆ ਜੀ, ਚੰਗਾ।
ਕੋਈ ਨੀ, ਚਾਚੀ ਆ ਜਾਂਦੀ ਆ।
ਠੀਕ ਜੀ।
ਛੇਤੀ ਆ ਜੀ।
ਇੱਕ ਤਾਂ ਚਾਚੀ ਦੀ ਨਾ ਜਾਨ ਤੇ ਬਣੀ ਹੁੰਦੀ ਆ ਬਸ। ਤੈਨੂੰ ਜੀ ਦੀ ਨਹੀਂ ਗੱਲ, ਤੈਨੂੰ ਕਿਤਾਬੀ ਕੀੜਾ ਹੀ ਬਣਾ ਕੇ ਹਟਣਾ ਹੀ ਹੁਣ ਇਹਨੇ।
ਮੰਮੀ ਦਾ ਵੀ ਮੇਰੇ ਬਿਨਾਂ ਜੀ ਨਹੀਂ ਲੱਗਦਾ ਜਿੱਦਾਂ।
ਬਸ ਇਹ ਜੋਤੀ ਪੜ੍ਹਦੀ ਰਵੇ, ਪੜ੍ਹਦੀ ਰਵੇ।
ਪਰ ਨਹੀਂ ਦੀਦੀ, ਪੜੂ ਲਿਖੂੰਗੀ ਤੇ ਫੇਰ ਹੀ ਕੁਝ ਬਣੂੰਗੀ।
ਇੰਨੇ ਵੀ ਨਹੀਂ ਕਿਤਾਬੀ ਕੀੜੇ ਬਣੀਦਾ ਹੁੰਦਾ।
ਸਾਰਾ ਕੰਮ ਖਰਾਬ ਹੋ ਗਿਆ ਵਾ।
ਨਿੱਕਾ ਦਾ ਕੰਮ ਖਰਾਬ ਹੋ ਗਿਆ, ਜਿੱਥੇ ਸੰਜੋਗ ਆ ਰਿਸ਼ਤਾ ਤੇ ਉੱਥੇ ਹੀ ਹੋਣਾ ਵਾ।
ਹੋਣਾ ਤੇ ਹੈਗਾ ਵਾ, ਪਰ ਜੋ ਮੈਂ ਸੋਚਿਆ ਸੀ ਉਹ ਤੇ ਨਹੀਂ ਨਾ ਹੁਣ ਹੋਣਾ ਹੈਗਾ।
ਓਏ ਆਪਣੇ ਸੋਚਿਆ ਕੁਛ ਨਹੀਂ ਹੁੰਦਾ ਹੁੰਦਾ, ਜੋ ਪਰਮੇਸ਼ਰ ਕਰਦਾ ਚੰਗਾ ਹੀ ਕਰਦਾ ਵਾ।
ਲੱਗਦਾ ਮੈਨੂੰ ਹੀ ਹੁਣ ਕੁਝ ਕਰਨਾ ਪੈਣਾ ਵਾ।
ਮੇਰੀ ਸੁਣ ਲੈ ਗੱਲ ਧਿਆਨ ਨਾਲ, ਸੁੱਖ ਦੇ ਰਿਸ਼ਤੇ ਵਿੱਚ ਕੋਈ ਪੰਗਾ ਪਾਇਆ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ, ਫਿਰ ਵੀ ਮੇਰੀ ਭਤੀਜੀ ਲੱਗਦੀ ਆ ਉਹ।
ਮੈਂ ਕਾਹਦਾ ਪੰਗਾ ਪਾਉਣਾ? ਮੈਨੂੰ ਤਾਂ ਇਦਾਂ ਲੱਗਦਾ ਮੁੰਡੇ ਵਾਲੇ ਪੱਕੇ ਲਾਲਚੀ ਆ।
ਤੈਨੂੰ ਕਿਹਦਾ ਪਤਾ ਲਾਲਚੀ ਆ?
ਲਾਲਚੀ ਇਹ ਗੱਲੋਂ ਆ, ਕੁੜੀ ਹਜੇ ਪੜ੍ਹਦੀ ਆ ਤੇ ਪਹਿਲਾਂ ਰਿਸ਼ਤਾ ਮੰਗ ਲਿਆ। ਪੜ੍ਹ ਲੈਣ ਦਿੰਦੇ, ਆਪੇ ਰਿਸ਼ਤਾ ਹੋ ਹੀ ਜਾਣਾ ਸੀ ਬਾਅਦ ਦੇ ਵਿੱਚ।
ਓਏ ਹੁਣ ਨਹੀਂ ਕੋਈ ਏਡਾ ਫਰਕ ਸਮਝਦਾ, ਅਗਲਿਆਂ ਦੇ ਉੱਥੇ ਪੜ੍ਹਦੀ, ਇੱਥੇ ਵੀ ਆਣ ਕੇ ਪੜ੍ਹ ਲੂਗੀ।
ਉਹ ਸਾਰੇ ਏਦਾਂ ਦੀਆਂ ਗੱਲਾਂ ਹੀ ਆ, ਤੁਸੀਂ ਝੱਟ ਮਗਰ ਲੱਗ ਜਾਂਦੇ ਆ। ਕੌਣ ਪੜਾਉਂਦਾ ਵਾ ਵਿਆਹ ਤੋਂ ਬਾਅਦ ਕੁੜੀਆਂ ਨੂੰ, ਮੈਨੂੰ ਇਹ ਦੱਸੋ, ਕਿਤੇ ਵੇਖਿਆ ਕਿਤੇ ਅੱਜ ਤੱਕ?
ਮੈਂ ਹਿਸਾਬ ਲਾ, ਮੈਂ ਤੇਰੇ ਨਾਲ ਵਾਰੇ ਨਹੀਂ ਆ ਸਕਦਾ, ਤੂੰ ਜਿੱਦਨੋਂ ਨਹੀਂ ਹਟਦੀ। ਤੂੰ ਜਿੱਦੀ ਜਾ ਇੱਥੇ ਬੈਠੀ ਤੇ ਮੈਂ ਕੋਈ ਪੱਠਾ ਥਾਂ ਪਾ ਲਾਂ ਡੰਗਰਾਂ ਨੂੰ।
ਲੈ ਵੀ ਆਹ ਕਿਤੇ ਬੰਦਾ ਮੇਰਾ ਮਾੜਾ ਜਿਹਾ ਸਾਥ ਦੇ ਦੇ ਨਾ ਤੇ ਸਾਰੀ ਬਾਜੀ ਪਲਟ ਜੇ, ਪਰ ਇਹਨਾਂ ਨੇ ਕਿੱਥੋਂ ਹੋਣ ਦੇਣਾ ਇਹ ਕੰਮ। ਇਹ ਸੁੱਖ ਦਾ ਮਾੜਾ ਸੋਚਿਆ ਨਾ, ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ। ਫੇਰ ਕੀ, ਇਹਨਾਂ ਨੂੰ ਦੋ ਮਿੰਟ ਹੱਥਾਂ 'ਚ ਲੈ ਲਾ ਤੇ ਆਪੇ ਹੋਰ ਜਿੱਥੇ ਮੈਂ ਚਾਹੁੰਦੀ ਆ ਸਹੇਲੀ ਦੇ ਮੁੰਡੇ ਨੂੰ ਉੱਥੇ ਰਿਸ਼ਤਾ ਹੋ ਜਾਊਗਾ। ਸੜ ਗਈ ਮੇਰੀ ਕਿਸਮਤ, ਕੋ ਨਾ ਕੋ ਤੇ ਕਰਨਾ ਹੀ ਪੈਣਾ ਵਾ। ਹੇ ਪਹਾੜਾਂ ਵਾਲਿਆ ਬਾਬਾ, ਮੇਰੀ ਅਰਦਾਸ ਪੂਰੀ ਕਰ ਦੇ, ਤੇਰੇ ਅੱਗੇ ਮੇਰੀ ਅਰਦਾਸ ਆ। ਮੈਂ ਇੱਕ ਸੌ ਇੱਕ ਰੁਪਈਏ ਦਾ ਨਹੀਂ ਤੇ ਇਕਵੰਜਾ ਰੁਪਈਆਂ ਦਾ, ਜੇ ਉਹ ਤੋਂ ਵੀ ਥੱਲੇ ਨੇ ਤੇ ਨਹੀਂ ਤੇ ਇੱਕੀ ਰੁਪਈਆਂ ਦਾ ਮੈਂ ਤੇਰੇ ਪ੍ਰਸ਼ਾਦ ਚੜਾਉਂਗੀ। ਮਹਾਰਾਜ ਉਹਦਾ ਰਿਸ਼ਤਾ ਛੁੱਟ ਜੇ, ਸੁੱਖ ਦਾ ਰਿਸ਼ਤਾ ਹੋਏ ਹੀ ਨਾ, ਉਹ ਮੁੰਡਾ ਜਿਹੜਾ ਇਹਨੂੰ ਨਾ ਕਰ ਜੇ।
ਸਮਝ ਨਹੀਂ ਆਉਂਦੀ, ਇੱਕ ਤਾਂ ਸੂਟ ਨਹੀਂ ਸਿਲੈਕਟ ਹੋਣ ਡਿਆ ਤੇ ਨੇਲ ਪੇਂਟ ਦਾ ਮੈਨੂੰ ਕਿੱਥੋਂ ਪਤਾ ਲੱਗਣਾ ਤੇ ਕਿਹੜੀ ਲਾਵਾਂ।
ਸੁੱਖ, ਕਿਉਂ ਦੁਖੀ ਕੀਤਾ ਮੈਨੂੰ ਭੈਣੇ? ਤੂੰ ਤਿਆਰ ਨਹੀਂ ਹੋਣ ਡਈ, ਤੈਨੂੰ ਲੀੜੇ ਨਹੀਂ ਅਜੇ ਤੱਕ ਤੂੰ ਪਾਏ, ਅਸੀਂ ਸਾਰੇ ਤਿਆਰ ਹੋ ਕੇ ਬਹਿ ਗਏ ਆ।
ਮੰਮੀ, ਦੁਖੀ ਤੇ ਮੈਂ ਆਪ ਬਹੁਤ ਆਂ ਤੇ ਸਮਝ ਨਹੀਂ ਲੱਗਣ ਡਈ ਵੀ ਕਿਹੜਾ ਸੂਟ ਪਾਵਾਂ ਇਹਨਾਂ ਵਿੱਚੋਂ ਤੇ ਨਾਲ ਨੇਲ ਪੇਂਟ ਕਿਹੜੀ ਲਾਵਾਂ।
ਤੈਨੂੰ ਕੱਲ ਦਾ ਦੱਸਿਆ ਨਾ ਸਭ ਕੁਛ, ਤੇਰੇ ਕੋ ਆਪਣੇ ਜੋਗਾ ਵੀ ਨਹੀਂ ਕੰਮ ਹੋਇਆ, ਤੂੰ ਹੋਰ ਘਰ ਦਾ ਕੰਮ ਤੇ ਛੱਡਿਆ ਕਰਨਾ।
ਕਿਹੜਾ ਪਾਵਾਂ ਮੰਮੀ ਇੰਨੇ ਸੂਟਾਂ 'ਚ?
ਉਹ ਆਣ ਕੇ ਬਹਿ ਜਾਣਗੇ ਤੇ ਫੇਰ ਤੂੰ ਤਿਆਰ ਹੋਣ ਡਿਆ ਪਈ। ਅਗਲੇ ਆਖਣਾ ਇਹਨਾਂ ਨੇ ਕੀ ਘੋੜੇ ਬੀੜਨੇ ਜਿਹੜੀ ਹਜੇ ਤੱਕ ਕੁੜੀ ਨਹੀਂ ਬਾਹਰ ਕੱਢ ਕੇ ਲਿਆਂਦੀ ਵੇਖਾਲਣ ਵਾਸਤੇ।
ਤੇ ਕੋਈ ਨਹੀਂ ਮੰਮੀ, ਮੈਨੂੰ ਆਉਂਦਿਆ ਕਿਹੜਾ ਉਹਨਾਂ ਨੇ ਵੇਖ ਲੈਣਾ, ਘੜੀ ਬਹਿਣਗੇ, ਮੈਂ ਤਿਆਰ ਹੋ ਜਾਨੀ ਆ।
ਆਪਣੀ ਮਰਜ਼ੀ ਕਰ, ਜਿੱਦਾਂ ਜੀ ਕਰਦਾ ਕਰੀ ਜਾ।
ਤੇ ਇੰਨੇ ਸੂਟ ਕੋਈ ਪਤਾ ਵੀ ਨਹੀਂ ਲੱਗਣ ਡਿਆ ਵੀ ਇਹਨਾਂ 'ਚ ਕਿਹੜਾ ਵੇਖਾਂ ਕਿਹੜਾ ਨਹੀਂ।
ਦੀਦੀ, ਹੋਏ ਨਹੀਂ ਤਿਆਰ ਹਲੇ ਤੱਕ ਤੁਸੀਂ? ਯਾਰ, ਮੈਨੂੰ ਸੂਟ ਦੀ ਸਮਝ ਨਹੀਂ ਲੱਗਣ ਦੀ। ਵੇਖੀ ਆ ਸੂਟ ਸੋਹਣਾ ਵਾ ਜੋਤੀ?
ਆਹ ਸੂਟ ਵੀ ਬੜਾ ਸੋਹਣਾ ਵਾ।
ਪੱਕਾ ਨਾ?
ਹਾਂਜੀ, ਬਹੁਤ ਸੋਹਣਾ ਵਾ।
ਇਹੀ ਪਾਣਾ ਫਿਰ?
ਹਾਂਜੀ।
ਚੱਲ ਆ ਜਾ ਫਿਰ। ਉਹਦਾ ਮੈਨੂੰ ਤਾਂ ਕੋਈ ਸਮਝ ਨਹੀਂ ਲੱਗਣ ਦੀ। ਚੱਲ ਚੰਗਾ ਕੀਤਾ ਤੂੰ ਦੱਸਤਾ।
ਨਹੀਂ, ਬਹੁਤ ਸੋਹਣਾ ਲੱਗਣਾ ਵਾ ਸੂਟ, ਹੈ ਵੀ ਬੜਾ ਸੋਹਣਾ ਵਾ।
ਚੱਲ ਠੀਕ ਹੈ, ਮੈਨੂੰ ਮਾੜੀ ਜੀ ਪ੍ਰੈਸ ਮਾਰ ਲਾਂ। ਤੇ ਮੇਰੀ ਗੱਲ ਸੁਣ, ਹੁਣ ਮੇਰਾ ਫਿਰ ਸਿਰ ਵਾਹ ਦੇ ਹਾਂ।
ਹਾਂਜੀ। ਕੋਈ ਗੱਲ ਨਹੀਂ, ਮੈਂ ਵਾਹ ਦਿੰਨੀ ਆ।
ਚੱਲ ਕੰਘੀ ਕੁੰਗੀ ਫੜ ਲਿਆ ਉੱਥੋਂ।
ਚੱਲ।
ਅਜੇ ਵੀ ਰੱਖ ਕੇ ਬੈਠੀ ਆ ਸੂਟ, ਉਹ ਗੱਲ ਵੀ ਤੇਰਾ ਮੇਰੇ ਨਾਲ ਨਾ ਪਤਾ ਨਹੀਂ ਕੀ ਵੈਰ ਵਾ।
ਭਾਵੇਂ ਮੈਨੂੰ ਗੇਤੀ ਪਰਾਉਣੀ ਬਿਠਾ ਕੇ।
ਪਰੌਣੀ ਬਿਠਾ ਦੇਣਾ ਤੈਨੂੰ, ਪਹਿਲਾਂ ਹੀ ਗੇਤੀ ਭਾਲਣਾ ਵਾ। ਬਹੁਤੀਆਂ ਗੱਲਾਂ ਨਾ ਕਰ ਜੋਤੀ, ਉਹ ਤਾਂ ਵਾਅਦੇ ਇਹਦੇ ਫੰਡੇ ਜੇ ਗਾਂ ਚੱਜ ਦੇ ਵਧੀਆ ਜੇ ਕਰਕੇ ਤੇ ਪਾਲਾ ਸੂਟ, ਪਹਿਲਾਂ ਪਾਲਾ, ਬਾਅਦ ਚ ਸਿਰ ਵਾਵੀਂ।
ਮੰਮੀ, ਮੈਂ ਪ੍ਰੈਸ ਕਰਨਾ ਹਜੇ ਮਾੜਾ ਜਿਹਾ।
ਹਾਂਜੀ, ਕੋਈ ਗੱਲ ਨੀ।
ਤੇ ਸੁੱਖ, ਮੇਰੀ ਗੱਲ ਸੁਣ ਲਾ, ਜਿੰਨਾ ਚਿਰ ਤੱਕ ਮੈਂ ਤੁਹਾਨੂੰ ਆਵਾਜ਼ ਨਾ ਮਾਰਾਂ ਜਾਂ ਤੇਰੀ ਚਾਚੀ ਨਾ ਆਵਾਜ਼ ਮਾਰਨ ਆਵੇ, ਓਨਾ ਚਿਰ ਤੱਕ ਤੁਸੀਂ ਬਾਹਰ ਨਹੀਂ ਆਉਣਾ ਜੋਤੀ, ਠੀਕ ਆ?
ਠੀਕ ਆ ਤਾਈ ਜੀ।
ਤੇ ਤੁਹਾਡੀ ਆਵਾਜ਼ ਵੀ ਨਹੀਂ ਉਹ ਬਾਹਰ, ਹੇਠ ਹੇਠ ਨਾ ਕਿਤੇ ਕਰਦੀਆਂ ਰਹੋ ਤੇ ਆਵਾਜ਼ ਵੀ ਨਹੀਂ ਉਹ ਬਾਹਰ ਆਉਣੀ ਚਾਹੀਦੀ, ਚੰਗਾ?
ਨਹੀਂ ਰੌਲਾ ਪਾਉਂਦੇ ਮੰਮੀ।
ਮੈਂ ਬੂਹਾ ਢੋ ਕੇ ਹੀ ਜਾਊਂਗੀ ਹੁਣ ਪਹਿਲਾਂ ਹੀ।
ਕਿੱਦਾਂ ਦੱਸ, ਮੰਮੀ ਨੇ ਸਾਨੂੰ ਚੇਲੇ ਹੀ ਦੱਸ ਦੇਤਾ ਵਾ। ਜੋਤੀ, ਸੋਹਣਾ ਜਿਹਾ ਸਿਰ ਵਾਹੀਂ ਚੰਗਾ।
ਨਹੀਂ ਤੇ ਪਹਿਲਾਂ ਮੈਂ ਤਾਂ ਕਹਿੰਦੀ ਕੱਪੜੇ ਪਾ ਲਓ, ਫਿਰ ਸਿਰ ਵਾਹ ਦਿੰਨੇ ਆ।
ਪ੍ਰੈਸ ਕਰਨ ਵਾਲੇ, ਚੱਲ ਫਿਰ ਮੈਂ ਪ੍ਰੈਸ ਕਰਕੇ ਤੇ ਫਿਰ ਕੱਪੜੇ ਪਾ ਕੇ ਫਿਰ ਸਿਰ ਵਗਾ ਲੈਣੀ ਆ।
ਫਿਰ ਹੁਣ ਇਹ ਤੇ ਤਾਈ ਜੀ ਕਹਿ ਕੇ ਗਏ ਵੀ ਬਾਹਰ ਨਹੀਂ ਆਉਣਾ।
ਤੇ ਇੱਥੇ ਪ੍ਰੈਸ ਕਰਨ ਲੱਗੀ ਆ ਮੈਂ। ਹਾਂ ਵੀ ਪ੍ਰੈਸ ਲਾ ਕੇ ਤੇ ਇੱਥੇ ਮੈਂ ਮਾਰ ਲੈਣੇ ਕੱਪੜਿਆਂ ਨੂੰ ਪ੍ਰੈਸ।
ਠੀਕ। ਠੀਕ ਆ।
ਹਾਂ, ਚੱਲ ਤੂੰ ਤੇ ਇੱਥੇ ਬਹਿ, ਮੈਂ ਪ੍ਰੈਸ ਲਾਵਾਂ।
ਕੋਈ ਨਹੀਂ ਹਾਲ, ਹਜੇ ਤੱਕ ਬਲਜੀਤ ਆਈ ਨਹੀਂ, ਹੁਣ ਮੈਂ ਆਪ ਹੀ ਕੁਛ ਨਾ ਕੁਛ ਕਰਦੀ ਆ ਕਿ।
ਲਿਆ ਭੈਣ ਜੀ, ਮੈਂ ਕਰਦੀ ਆ।
ਨੀ ਭੈਣੇ, ਤੂੰ ਤੇ ਹੱਦ ਕਰ ਦਿੱਤੀ ਆ। ਹੁਣ ਭਾਵੇਂ ਪ੍ਰਾਹੁਣੇ ਆਣ ਕੇ ਬੈਠੇ ਹੋਣ ਤੇ ਮੈਂ ਤੈਨੂੰ ਘੜੀ ਘੜੀ ਆਵਾਜ਼ਾਂ ਮਾਰਨ ਜਾਣਾ ਵਾ। ਤੂੰ ਉਹ ਗੱਲ ਕਰ ਦਿੱਤੀ ਆ ਨਾ, ਫਿਰ ਪਹਿਲੋਂ ਹੀ ਆਉਣੀ ਹੋ ਕੁਛ ਪਾ ਪੂ ਕੇ ਰੱਖਦੀ ਹੋ। ਹੁਣ ਮੈਂ ਹਾਰ ਕੇ ਮੈਂ ਕਿਹਾ ਮੈਂ ਆਪ ਕੱਢ ਕੇ ਰੱਖਦੀ ਆ।
ਭੈਣ ਜੀ, ਘਰ ਦਾ ਸਾਰਾ ਕੰਮ ਕਰਕੇ ਆਉਣਾ ਸੀ, ਏਦਾਂ ਕਿੱਦਾਂ ਆ ਜਾਂਦੀ? ਜੇ ਪ੍ਰਾਹੁਣੇ ਉਧਰ ਚਲ ਜਾਣ, ਵੇਖਣ ਚਾਖਣ ਤੇ ਉਹਨਾਂ ਕਹਿਣਾ ਕਿ ਚੱਜੀਆਂ, ਇਹਨਾਂ ਨੂੰ ਕੰਮ ਹੀ ਨਹੀਂ ਕਰਨਾ ਆਉਂਦਾ।
ਚੱਲ ਅੱਛਾ ਠੀਕ ਆ, ਜੋ ਕੁਛ ਹੋ ਗਿਆ ਵਧੀਆ। ਆਹ ਹੀ ਪਲੇਟਾਂ, ਆਹ ਹੀ ਸਾਰਾ ਸਮਾਨ, ਜਦੋਂ ਹੁਣ ਪ੍ਰਾਹੁਣੇ ਆਉਂਦੇ ਆ ਉਸੇ ਵੇਲੇ ਪਾ ਕੇ ਤੇ ਲੈ ਆਵੀਂ ਵਾਰੀ ਵਾਰੀ ਸਾਰੀਆਂ ਚੀਜ਼ਾਂ। ਤੇ ਮੈਂ ਉਹਨਾਂ ਲਾਗੇ ਬਹਿਣਾ ਹੀ ਆ ਤੇ ਮੈਂ ਉਹਨਾਂ ਲਾਗੋਂ ਉੱਠਣਾ ਨਹੀਂ ਜਿੰਨਾ ਚਿਰ ਤੱਕ ਉਹ ਗਏ ਨਾ।
ਹਾਂ ਹਾਂ, ਚੰਗਾ ਚੰਗਾ, ਕੋਈ ਨਹੀਂ। ਕਿੱਡੀ ਚਲਾਕ ਵਾ, ਅੱਗੋਂ ਪਿੱਛੋਂ ਕਦੀ ਸਮੋਸੇ ਖਵਾਲੇ ਨਹੀਂ, ਅੱਜ ਮਾਂ ਸਮੋਸੇ ਵੀ ਲੈਣ ਤੇ ਆ। ਅੱਜ ਕਿੱਡੇ ਫਫੜੇ ਕੁੱਟਣ ਡਈ ਆ ਮੇਰੇ ਨਾਲ। ਅੱਗੋਂ ਪਿੱਛੋਂ ਤੇ ਕਦੀ ਇਤਨਾ ਇੰਨਾ ਪਿਆਰ ਜਤਾਇਆ ਨਹੀਂ, ਅੱਜ ਜਿੱਦਾਂ ਦੇ ਸਮੋਸੇ ਸੜੇ ਆ ਨਾ।
ਹਾਂ, ਕੀ ਬੁੜਬੁੜ ਕਰੀ ਜਾਨੀ ਐ?
ਹਾਂ, ਤੁਸੀਂ ਤੇ ਆਪਣੇ ਹੀ ਆ, ਤੁਸੀਂ ਕਿਹੜਾ ਕੁਝ ਦੱਸਣਾ। ਮੈਂ ਜਿੱਦਾਂ ਦੇ ਆ ਸਮੋਸੇ ਕੀਤੇ ਆ ਨਾ, ਏਦਾਂ ਦੀ ਤੇਰੀ ਭਾਬੀ ਓ।
ਉਹ ਤੂੰ ਰਹਿਣ ਦੇ, ਮੈਂ ਆਪ ਹੀ ਰੱਖ ਦਿੰਦਾ ਵਾਂ। ਇਹ ਸੜ ਕੇ ਕੋਲੇ ਵਰਗੇ ਹੋ ਜਾਣੇ ਆ ਜਿੱਦਾਂ ਤੂੰ ਡਈ ਸੜਨ।
ਕੋਲਾ ਤੇ ਅੱਗੇ ਹੀ ਹੋਏ ਆ ਤੇਰੀ ਭਰਜਾਈ ਵਰਗੇ।
ਹੋਰ ਇਹਨਾਂ ਨੇ ਕੀ ਕੋਲਾ ਹੋਣਾ?
ਨਹੀਂ ਤੇ ਹਜੇ ਹੁਣੇ ਕਿਉਂ ਕੱਢਣਾ ਵੀ ਹਰੇ ਘੜੀ ਪ੍ਰਾਹੁਣੇ ਆ ਗਏ।
ਹਾਏ ਹਾਏ, ਪਾ ਕੇ ਤੇ ਰੱਖਾਂ, ਉਹਨੂੰ ਹੌਸਲਾ ਤੇ ਹੋਵੇ ਵੀ ਪਾਤੇ ਆ, ਨਹੀਂ ਤੇ ਉਹਨੇ ਮੈਨੂੰ ਹੀ ਕੋਸੀ ਜਾਣਾ, ਕੋਈ ਕੰਮ ਨਹੀਂ ਕਰਾਇਆ। ਉਹ ਤੇ ਮੇਰੇ ਅੰਦਰ ਨੂੰ ਅੱਗੇ ਬੁੜਬੁੜ ਕਰਨ ਡਈ, ਤੂੰ ਤੇ ਬਗਾਨੇ ਵਾਲੀ ਕਰਤੀ, ਤੂੰ ਤੇ ਫਲਾਣ ਕਰਤੀ।
ਇਹਨੂੰ ਇਹਨੂੰ ਫਰਿੱਜ ਰੱਖ ਤੱਤੀ ਕਰਨਾ ਏ।
ਤੇ ਉਹਨਾਂ ਨੇ ਰੱਖਣਾ ਸੀ ਕਿ ਮੈਂ ਰੱਖਣਾ ਸੀ? ਮੈਂ ਹੁਣ ਉਹਨਾਂ ਦੇ ਘਰ ਦਾ ਠੇਕਾ ਨਹੀਂ ਲੈ ਲਿਆ। ਵੇਖਾ ਕੀ ਲਿਆਂਦਾ, ਸੜੇ ਜਿਹੇ ਗੁਲਾਬ ਜਾਮੁਨ ਲਿਆਂਦੇ ਹੋਣੇ ਆ। ਕੰਜੂਸਣੀ ਤੇ ਇਹ ਵੀ ਬੜੀ ਆ। ਆਂਦੀ ਹੋਣੀ ਗੁਲਾਬ ਜਾਮੁਨ ਖਵਾ ਕੇ ਤੇ ਸਾਰ ਦੂੰਗੀ। ਮਾਸਾ ਬੰਦਾ ਚਮਚਮ ਲੈ ਆਵੇ, ਮਿਲਕ ਸ਼ੇਕ ਮਿਲਕ ਕੇਕ ਲੈ ਆਵੇ, ਹੋਰ ਥੋੜੀ। ਉਹ ਵੇਖਿਆ, ਉਹ ਗੱਲ ਹੋਈ ਨਾ, ਤੇ ਲਿਆਂਦੇ ਵੀ ਅੱਧਾ ਕਿਲੋ ਜਿਹੜੇ ਪ੍ਰਾਹੁਣਿਆਂ ਦੇ ਮੂੰਹ 'ਚ ਪੈ ਜਾਣ।
ਮੰਮੀ, ਮੇਰੀ ਗੱਲ ਸੁਣੋ, ਜੇ ਕੁੜੀ ਮੈਨੂੰ ਪਸੰਦ ਹੈ ਤੇ ਫਿਰ ਮੈਂ ਹਾਂ ਕਰਨੀ ਆ। ਐਵੇਂ ਨਾ ਕਹੀ ਜਾਓ ਕਿ ਹਾਂ ਠੀਕ ਆ, ਠੀਕ ਆ, ਠੀਕ ਆ, ਤੇ ਮੇਰੇ ਅ, ਗਲ ਪੱਲੇ ਪਾ ਦਿਓ, ਠੀਕ ਹੈ ਜੀ?
ਨਹੀਂ ਪੁੱਤ, ਜਿੱਦਾਂ ਦੀ ਤੇਰੀ ਪਸੰਦ ਹੋਊਗੀ ਨਾ, ਤੂੰ ਉਹੋ ਜਿਹਾ ਕਰੀ। ਤੇਰੇ ਪਿਓ ਦੀ ਕਵੈਸ ਵਾ।
ਚੱਲ ਠੀਕ। ਹਾਂ, ਠੀਕ ਹੈ, ਅੱਛਾ।
ਠੀਕ ਆ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਆ ਜਾਓ, ਇੱਥੇ ਆ ਜਾਓ।
ਹੋਰ ਸੁਣਾਓ ਭੈਣ ਜੀ, ਠੀਕ ਠਾਕ ਆ?
ਹਾਂ ਭੈਣ ਜੀ, ਠੀਕ ਠਾਕ ਸਭ, ਤੁਸੀਂ ਦੱਸੋ ਕਿੱਦਾਂ?
ਘਰ ਲੱਭਣ 'ਚ ਕੋਈ ਮੁਸ਼ਕਲ ਤਾਂ ਨਹੀਂ ਆਈ ਕਿਤੇ?
ਨਹੀਂ, ਝੱਟ ਹੀ ਮੁੰਡਿਆਂ ਨੇ ਲੱਭ ਲਿਆ, ਫੋਨਾਂ ਤੇ ਅੱਜ ਕੱਲ੍ਹ ਲੱਭ ਜਾਂਦੇ ਘਰ।
ਆਹੋ, ਇਹ ਲੋਕੇਸ਼ਨ ਲਾ ਲੈਂਦੇ ਨਾ ਉੱਤੇ ਛੇਤੀ ਪਤਾ ਲੱਗ ਜਾਂਦਾ ਵਾ।
ਹਾਂਜੀ ਹਾਂਜੀ।
ਜ਼ਮਾਨਾ ਭੈਣ ਜੀ ਹੁਣ ਬੜਾ ਐਡਵਾਂਸ ਹੋ ਗਿਆ, ਸਭ ਕੁ ਪਤਾ ਲੱਗ ਜਾਂਦਾ ਹੋਣਾ।
ਲੱਗ ਜਾਂਦਾ, ਇਹ ਤੇ ਹੈ ਹੀ ਆ।
ਤੇ ਭੈਣ ਜੀ, ਤੁਹਾਨੂੰ ਮੈਂ ਆਪਣੀ ਕੁੜੀ ਦੀ ਸਿਫਤ ਸੁਣਾਵਾਂ, ਅਸੀਂ ਤਾਂ ਫੁੱਲਾਂ ਵਾਂਗ ਰੱਖੀ ਆ ਆਪਣੀ ਕੁੜੀ।
ਕੋਈ ਗੱਲ ਨਹੀਂ ਭੈਣ ਜੀ, ਫੁੱਲਾਂ ਵਾਂਗੂ ਰੱਖੀ ਆ ਤੇ।
ਬਲਜੀਤ, ਠੰਡਾ ਠੰਡਾ ਤੇ ਲਿਆ ਕੇ ਪਿਆ ਲਓ, ਕੋਈ ਨਹੀਂ ਫੇਰ ਕਰਦੇ ਹਾਂ ਗੱਲਬਾਤ ਬਾਊ।
ਹਾਂਜੀ ਭੈਣ ਜੀ। ਭੈਣ ਜੀ ਕਿੱਡੀ ਚਲਾਕ ਵਾ ਵੀ ਦੱਸ, ਜੋਤੀ ਵੀ ਲਿਆ ਹੀ ਸਕਦੀ ਸੀ, ਉਹਨੂੰ ਕਹਿ ਦਿੰਦੀ ਜਾ ਬਲਜੀਤ ਫਟਾਫਟ ਠੰਡਾ ਲੈ ਆ, ਵੀ ਮੈਂ ਕੋਈ ਗੱਲ ਨਾ ਕਰਦਾ।
ਲੈ ਲਓ ਪੁੱਤ।
ਹਾਂਜੀ, ਠੀਕ, ਲਓ ਤੁਸੀਂ ਕੋਈ।
ਵਾਹਿਗੁਰੂ ਜੀ।
ਪੀ ਲਓ, ਪੀ ਲਓ ਤੁਸੀਂ ਵੀ। ਭਾਜੀ ਲੈ ਲਓ। ਭੈਣ ਜੀ, ਉਦਾਂ ਨਾ ਵਧੀਆ ਕੀਤਾ ਤੁਸੀਂ ਇੱਥੇ ਆਣ ਕੇ। ਸਾਡੀ ਕੁੜੀ ਤੇ ਨਾ ਇੰਨਾ ਪੜ੍ਹੀ ਲਿਖੀ ਆ ਤੇ ਨਾਲੇ ਰਾਤ ਰਾਤ ਤੱਕ ਪੜ੍ਹਦੀ ਰਹਿੰਦੀ ਇੱਕ ਇੱਕ ਵਜੇ ਤੱਕ।
ਤੇ ਵਧੀਆ ਵਾ ਨਾ ਸਗੋਂ ਪੜ੍ਹਦੇ ਆ ਤੇ।
ਆ ਤੇ ਸਵੇਰੇ ਫਿਰ ਲੇਟ ਹੀ ਉੱਠਦੀ ਆ, ਦਸ ਬਾਰਾਂ ਵਜਾ ਹੀ ਦਿੰਦੀ ਆ।
ਅੱਛਾ। ਜਿੰਨੇ ਰਾਤ ਪੜ੍ਹਦੇ ਰਹਿਣਾ, ਉਹ ਤੇ ਉੱਠਿਆ ਵੀ ਨਹੀਂ ਨਾ ਜਾਂਦਾ ਸਵੇਰੇ।
ਹਾਂ, ਤੇ ਫਿਰ ਕਈ ਵਾਰ ਤੇ ਇੱਕ ਵੀ ਦੋ ਵੀ ਵੱਜ ਜਾਂਦੇ ਆ ਸੁੱਤੀ ਸੁੱਤੀ ਦੇ। ਤੇ ਫਿਰ ਉਦਾਂ ਆ ਵੀ ਇਹਦਾ ਸੁਭਾਅ ਇਸ ਤਰ੍ਹਾਂ ਦਾ ਵਾ ਵੀ ਗੱਲ ਨਹੀਂ ਸਹਾਰਦੀ ਕਿਸੇ ਦੀ, ਫੁੱਲਾਂ ਵਾਂਗੂ ਜੋ ਰੱਖੀ ਆ। ਮਾੜੀ ਜਿਹੀ ਕਿਸੇ ਨੇ ਗੱਲ ਕਰਨੀ ਆ, ਉਸੇ ਵੇਲੇ ਉਹਨੇ ਰੋਣ ਡੈ ਪੈ।
ਨਿ ਫਿਰ ਨਿਆਣੀ ਜੀ ਹੋਣੀ, ਨਿਆਣੀ ਹੋਣੀ ਆ ਨਾ।
ਨਹੀਂ, ਨਿਆਣੀ ਤੇ ਨਹੀਂ, ਚਲ ਹੈ ਤੇ ਸਿਆਣੀ ਆ, ਪਰ ਉਸੇ ਵੇਲੇ ਰੋਣ ਡੈ ਪੈਂਦੀ, ਗੱਲ ਨਹੀਂ ਕਿਸੇ ਦੀ ਸਹਾਰਦੀ।
ਬਲਜੀਤ, ਚਾਹ ਚੂ ਬਣਾਓ ਬਾਊ, ਚਾਹ ਚੂ ਬਣਾਓ।
ਹਾਂਜੀ ਭੈਣ ਜੀ, ਬਣਾਉਣੀ ਆ। ਹੋਰ ਤੇ ਬਥੇਰੀਆਂ ਸਿਫਤਾਂ ਭੈਣ ਜੀ, ਆਣ ਕੇ ਦੱਸੂ ਹੁਣ ਮੈਂ, ਠੀਕ ਹੈ ਨਾ? ਚਾਹ ਤਾਂ ਨਾ ਆ, ਇੱਕ ਗਲਾਸ ਵਾਧੂ ਹੀ ਆ ਗਿਆ ਵਿੱਚ।
ਉੱਥੇ ਪੀ ਲਾ ਤੂੰ, ਨਾਲੇ ਚਾਹ ਬਣਾ ਲਾ।
ਠੀਕ।
ਭੈਣ ਜੀ, ਸੱਚੀ ਬਾਰਾਂ ਬਾਰਾਂ ਵਜੇ ਤੱਕ ਕੁੜੀ ਉੱਠਦੀ ਆ?
ਭੈਣ ਜੀ, ਚਲੋ ਹੁਣ ਬਹੁਤੀਆਂ ਗੱਲਾਂ ਕੀ ਕਰਨੀਆਂ ਵਾ, ਜਿਹੜਾ ਆਪਾਂ ਕੰਮ ਕਰਨਾ ਏ ਇਹ ਕਰੀਏ। ਤੇ ਕੁੜੀ ਬਾਰਾਂ ਵਜੇ ਤੱਕ ਨੀ ਗੀ ਉੱਠਦੀ, ਕੁੜੀ ਸੌਂਦੀ ਜ਼ਰੂਰ ਲੇਟ ਆ, ਉੱਠਦੀ ਟਾਈਮ ਨਾ ਵਾ। ਇਹ ਮੇਰੀ ਦਰਾਣੀ ਆ ਭੈਣ ਜੀ, ਤੁਹਾਨੂੰ ਪਤਾ ਹੀ ਆ, ਫਿਰ ਤੁਸੀਂ ਆਪੇ ਸਮਝ ਲਓ ਗੱਲ ਨੂੰ।
ਅੱਛਾ ਅੱਛਾ, ਠੀਕ ਵਾ। ਹਾਂ ਚਲੋ ਠੀਕ ਵਾ। ਭੈਣ ਜੀ, ਹੁਣ ਕੁੜੀ ਨੂੰ ਸੱਦ ਦੋ, ਆਹ ਵੇਖ ਲਈਏ ਕਿੱਦਾਂ ਦੀ ਆ।
ਦਵਿੰਦਰ, ਜਾ ਆਵਾਜ਼ ਮਾਰ ਸੁੱਖ ਨੂੰ।
ਤੇ ਕੋਈ ਨਹੀਂ, ਪਹਿਲਾਂ ਚਾਹ ਪਾਣੀ ਪੀਓ ਤੁਸੀਂ, ਫਿਰ ਬੁਲਾ ਲੈਨੇ ਆ।
ਨਹੀਂ, ਚਾਹ ਪਾਣੀ ਬਾਅਦ ਚ ਪੀਵਾਂਗੇ, ਪਹਿਲਾਂ ਕੁੜੀ ਵੇਖ ਲਈਏ। ਮੁੰਡੇ ਦਾ ਟਾਈਮ ਹੋ ਗਿਆ ਡਿਊਟੀ ਦਾ, ਇਹ ਤਾਂ ਦੋ ਘੰਟੇ ਵਾਸਤੇ ਉਤਰਾ ਹੀ ਆਇਆ ਸੀ।
ਅੱਛਾ ਅੱਛਾ, ਚਲੋ ਕੋਈ ਨਹੀਂ, ਫਿਰ ਮੈਂ ਬੁਲਾਉਂਦੀ।
ਛੁੱਟੀ ਥੋੜੀ ਲਿਆਇਆ ਤੇ।
ਦੀਦੀ, ਪ੍ਰਾਹੁਣੇ ਆ ਗਏ ਈ ਆ।
ਆਹੋ ਆ ਤੇ ਗਏ ਮ-
ਸੁੱਖ, ਆ ਜਾ ਫਿਰ, ਉਹ ਆਖਣ ਡੇ ਕੁੜੀ ਲਿਆਓ, ਵੇਖਣੀ ਆ।
ਹਾਂਜੀ ਮੰਮੀ। ਚਲੋ ਫਿਰ, ਚਲ ਆ ਜੋਤੀ।
ਨਹੀਂ, ਜੋਤੀ ਨੂੰ ਰਹਿਣ ਦੇ। ਜੋਤੀ, ਤੂੰ ਕੀ ਕਰਨ ਜਾਣਾ ਵਾ? ਤੂੰ ਬਾਅਦ ਚ ਤੈਨੂੰ ਆਵਾਜ਼ ਮਾਰਾਂਗੇ, ਜਦੋਂ ਸਾਰਾ ਕੰਮ ਸਹੀ ਹੋ ਜਾਊਗਾ ਨਾ, ਫਿਰ ਤੈਨੂੰ ਆਵਾਜ਼ ਮਾਰਾਂਗੇ ਜਦੋਂ ਕਾਰ ਵਿਹਾਰ ਕਰਨੇ।
ਤੇ ਫਿਰ ਕੀ ਮੰਮੀ, ਉਹਨੂੰ ਵੀ ਆਵਾਜ਼ ਮਾਰ ਲਓ ਹੁਣ।
ਨਹੀਂ ਕੋਈ ਨਹੀਂ, ਤੂੰ ਆ ਜਾ ਸੁੱਖ, ਆ ਜਾ ਮੇਰੇ ਪੁੱਤ।
ਚਲੋ ਫਿਰ ਮੈਂ ਆ ਗਈ।
ਭੈਣ ਜੀ, ਕੁੜੀ ਤੇ ਬਹੁਤ ਸੋਹਣੀ ਆ।
ਇਹੋ ਕੋਈ ਆ ਭੈਣ ਜੀ ਸਾਡੇ ਕੋਲ ਤੇ, ਸਾਡੀ ਧੀ ਧੀ ਆ, ਅਸੀਂ ਦੇ ਸਕਦੇ ਆ।
ਨਹੀਂ ਭਾਜੀ, ਕੋਈ ਨਹੀਂ, ਤੁਹਾਡੀ ਧੀ ਆ ਤੇ ਸਾਡੀ ਵੀ ਧੀ ਆ, ਹਾਂ ਨਹੁੰ ਬਣਾ ਕੇ ਨਹੀਂ ਰੱਖਣੀ, ਧੀ ਬਣਾ ਕੇ ਰੱਖਾਂਗੇ।
ਪੀਓ ਤੁਸੀਂ ਤੇ ਬਹਿ ਹੀ ਗਏ ਆ, ਖਾਣ ਵਾਸਤੇ ਰੱਖਿਆ ਸਾਰਾ
ਲੈ ਲਓ ਪੁੱਤ, ਲੈ ਲਓ।
ਫੜਾਓ।
ਸਮਾਨ।
ਕੋਈ ਨਹੀਂ, ਖਾ ਲੈਣ ਭੈਣ ਜੀ।
ਲਓ ਪੁੱਤ ਫੜੋ। ਭੈਣ ਜੀ, ਕੁੜੀ ਸਾਡੀ ਸੋਹਣੀ ਆ ਨਾ?
ਬਹੁਤ ਸੋਹਣੀ ਆ ਕੁੜੀ, ਮੈਂ ਤੇ ਅੱਗੇ ਭੈਣ ਜੀ ਨੂੰ ਆਖਣ ਡਈ ਬੜੀ ਸੋਹਣੀ ਕੁੜੀ ਆ।
ਆ ਤੇ ਫੁੱਲਾਂ ਵਾਂਗੂ ਪਾਲੀ ਆ।
ਤੇ ਕੋਈ ਨਹੀਂ, ਹਾਂ ਭੈਣ ਜੀ, ਫੁੱਲਾਂ ਵਾਂਗੂ ਰੱਖਾਂਗੇ, ਹਾਂ ਬਿਨ ਫੁੱਲਾਂ ਤੋਂ ਥੋੜੀ ਰੱਖਣਾ।
ਆਹ ਤੇ ਕਿਤੇ ਧੁੱਪ ਨੀ ਧੁੱਪ ਨੀ ਲੱਗਣ ਦਿੱਤੀ, ਸਾਰੀ ਦਿਹਾੜੀ ਅੰਦਰ ਵੜੀ ਰਹਿੰਦੀ, ਕਿਤੇ ਫੁੱਲ ਦੀ ਨੀ ਲਾਈ ਕੁੜੀ ਆਪਣੀ ਨੂੰ ਕਦੀ ਅੱਜ ਤੱਕ।
ਕੋਈ ਨਹੀਂ ਭੈਣ ਜੀ, ਜਿੱਦਾਂ ਤੁਸੀਂ ਆਖੋਗੇ ਉਦਾਂ ਹੀ ਕਰ ਲਾਂਗੇ। ਭੈਣ ਜੀ, ਕੁੜੀ ਤੇ ਬਹੁਤ ਸੋਹਣੀ ਆ, ਤੇ ਬਾਕੀ ਤੁਹਾਨੂੰ ਫੋਨ ਤੇ ਦੱਸ ਦਾਂਗੇ ਸਲਾਹ ਕਰਕੇ, ਤੇ ਹੁਣ ਦਓ ਸਾਨੂੰ ਛੁੱਟੀ।
ਚੱਲ ਅੱਛਾ, ਠੀਕ ਆ ਭੈਣ ਜੀ।
ਚੱਲ ਪੁੱਤ ਚੱਲੀਏ।
ਹਾਂਜੀ।
ਚੱਲ ਪੁੱਤ।
ਬਹਿ ਜਾਂਦੇ ਹੁਣ। ਹੋਰ ਬ- ਇੰਨੀ ਸੇਵਾ ਵਾ ਕੀ ਰੋਟੀ ਪਾਣੀ ਬਣਾਉਣਾ ਸੀ, ਰੋਟੀ ਪਾਣੀ ਖਾ ਕੇ ਜਾਂਦੇ, ਤੁਸੀਂ ਤੇ ਇਕੱਲੀ ਚਾਹ ਹੀ ਪੀ ਕੇ ਤੁਰ ਪਏ।
ਕੋਈ ਨਹੀਂ ਭੈਣ ਜੀ, ਦੂਜੀ ਵਾਰ ਆਵਾਂਗੇ ਤੇ ਰੋਟੀ ਪਾਣੀ ਖਾ ਕੇ ਜਾਵਾਂਗੇ, ਹੁਣ ਚਾਹ ਪਾਣੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਚੱਲ ਠੀਕ ਹੈ ਪੁੱਤ, ਠੀਕ ਹੈ।
ਚੰਗਾ।
ਸਤਿ ਸ਼੍ਰੀ ਅਕਾਲ।